ਉਹਨਾਂ ਦੀ ਅਧਿਅਕਸ਼ਤਾ ਵਿੱਚ ਇਹ ਦੁਸਹਿਰੇ ਦਾ ਤਿਉਹਾਰ ਇਸ ਸਾਲ ਵੀ ਨਕੋਦਰ ਸ਼ਹਿਰ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦੁਸਹਿਰਾ ਗਰਾਊਂਡ ਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਹੋ ਰਹੀ ਹੈ। ਅੱਜ ਦੁਸਹਿਰਾ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਸਾਈਡ ਤੇ ਆਣਾ ਗੱਡੀ ਲਾ ਸਾਈਡ ਤੇ।
ਜਾਵੇ ਸਾਰੇ ਨਕੋਦਰ ਨਿਵਾਸੀਆਂ ਦੇ ਸਹਿਯੋਗ ਨਾਲ ਦੁਸਹਿਰੇ ਦੀ ਸ਼ੁਰੂਆਤ ਹੋ ਰਹੀ ਹੈ ਅੱਜ।
ਵੈਦੇਹੀ ਹਰਣੰ ਜਟਾਯੁਮਰਣੰ ਸੁਗ੍ਰੀਵ ਸੰਭਾਸ਼ਣੰ ਵਾਲੀ ਨਿਗ੍ਰਹਣੰ ਸਮੁ ਜਾਸ ਹਿਰਦੈ ਗਰਭ ਸੰਗਰਾਮ ਸਰ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ ਵਰਣਉ ਰਘੁ ਧਿਆਨ ਜੋ ਲਾਵੇਂ ਸਭ ਪਰ ਰਾਮ ਤਪਸਵੀ ਰਾਜਾ।
ਕਰਾਏ ਵੀਰ ਬਜਰੰਗੇ।
ਦੁਸਹਿਰੇ ਵਾਲੇ ਦਿਨ भगवान की लीला होती है उस मैदान में।
ਕੀ ਹੈ ਕਿ ਉਸ ਦਿਨ ਕੋਈ ਵੀ ਨਹੀਂ ਪਹੁੰਚਦਾ, ਨਾ ਮੈਂ ਪਹੁੰਚਦਾ ਹੋਊਂਗਾ, ਨਾ ਹਰੀਸ਼।
ਤੇ ਦੁਸਹਿਰਾ ਗਰਾਊਂਡ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਹੈ, ਜਿੱਥੇ ਅੱਜ ਦੁਸਹਿਰੇ ਦੇ ਸੰਬੰਧ ਵਿੱਚ ਝੰਡੇ ਦੀ ਰਸਮ ਅਦਾ ਕੀਤੀ ਗਈ ਆ। ਸ਼ਹਿਰ ਦੇ ਪਤਵੰਤੇ ਸੱਜਣ, ਸਮਾਜ ਸੇਵਕ ਸੱਜਣ ਨਾਲ ਮੌਜੂਦ ਨੇ। ਮਹਾਰਾਜ ਜੀ ਸਾਡੇ ਨਾਲ ਮੌਜੂਦ ਨੇ। ਥੋੜ੍ਹੀ ਜਿਹੀ ਗੱਲਬਾਤ ਪਹਿਲੇ ਇਹਨਾਂ ਨਾਲ ਹੀ। ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸੀਤਾਰਾਮ, ਜੈ
ਸ਼੍ਰੀ ਰਾਮ।
झंडा चढ़ाना हमारी संस्कृति की पुरानी परंपरा रही है। झंडा चढ़ाने से नकारात्मक शक्ति खत्म होती है, सकारात्मक शक्तियों का उदय होता है। झंडा धर्म का, देश का, पंथ का, हर एक चीज़ का प्रतीक झंडा है। झंडे के ऊपर हनुमान जी विराजमान रहते हैं। जहाँ झंडा चढ़ता है, वहाँ मंगल ही मंगल होता है। कहते हैं, मंगलम भगवान विष्णु, मंगलम गरुड़ध्वजा, मंगलम पुंडरीकाक्षा, मंगलाय तनो हरि।
मंगलाय भगवान शंभो, मंगलाय वृषभध्वजा, मंगलाय पार्वतीनाथा, मंगलाय तनुहरि। जहाँ झंडा चढ़ेगा उसमें मंगल ही मंगल होगा, अमंगल नहीं होगा। झंडा चढ़ाने से वास्तु दोष भी समाप्त होता है, इसीलिए झंडा चढ़ाया जाता है। इस संबंध में आज पिछले 100, 150, 200 सालों से रामलीला से पहले यहाँ पर झंडा चढ़ाने की रस्म अदा की जा रही है। आज उसी कड़ी में महंत गोविंद दास जी की अध्यक्षता में झंडा रामलीला के लिए यहाँ पर झंडा का आरोहण किया गया है। मैं भगवान हनुमान जी से प्रार्थना करता हूँ, राम जी से प्रार्थना करता हूँ, सब मंगल ही मंगल हो। नकोदर में, पूरे पंजाब में, पूरे इलाके में, पूरे विश्व में मंगल की कामना करते हुए इन्हीं के शब्दों के साथ जय हनुमान जी, जय श्री राम जी।
रस्म हुई है।
हाँ जी, बड़ी खुशी की बात है। श्री श्री 1008 श्री महामंडलेश्वर श्री महंत रामचरण दास जी की अपार कृपा से एवं श्री श्री 1008 श्री महामंडलेश्वर श्री महंत परमेश्वर दास मौनी बाबा की अपार कृपा से हर साल की तरह इस साल भी हमारे गोविंद दास बाबा की अध्यक्षता में रस्म झंडा हो रहा है। हर साल की तरह आप सभी भक्तों को लख लख बधाई दे रहा हूँ कि राम जी कृपा करे सब भक्तों पर और भोलेनाथ जी कृपा करे, हनुमान जी महाराज कृपा करे सब भक्तों पर। झंडा हमेशा ऊंचा रहेगा और दशहरा ग्राउंड में आराम से भगवान का लीला होगा, सब भक्त लोग देखेंगे और गुरु जी का गुणगान गाएंगे, हनुमान जी का गुणगान गाएंगे। जय श्री राम, जय श्री राम।
ਜੈ ਸ਼੍ਰੀ ਰਾਮ ਜੀ, ਜੈ ਜੈ ਸੀਤਾਰਾਮ। ਜਿਵੇਂ ਕਿ ਆਪਾਂ ਸਾਰੇ ਨਕੋਦਰ ਨਿਵਾਸੀ ਜਾਣਦੇ ਹਾਂ ਕਿ ਨਕੋਦਰ ਦੇ ਵਿੱਚ ਸ਼੍ਰੀ ਰਾਮ ਲੀਲਾ ਜੀ ਦਾ ਆਯੋਜਨ ਜਿਹੜਾ ਹੁੰਦਾ ਹੈ ਦੁਸਹਿਰਾ ਗਰਾਊਂਡ ਦੇ ਵਿੱਚ, ਬਾਬਾ ਚਰਨਦਾਸ ਜੀ ਮਹਾਰਾਜ ਜੀ ਤੋਂ ਅਸੀਂ ਦੇਖਦੇ ਆ ਰਹੇ ਹਾਂ ਔਰ ਇਹਦਾ ਆਨੰਦ ਮਾਣਦੇ ਆ ਰਹੇ ਹਾਂ ਸਾਰੇ ਨਕੋਦਰ ਨਿਵਾਸੀ, ਪੂਰੇ ਭਾਰਤ ਵਾਸੀ। ਇਸ ਵੇਲੇ ਸ਼੍ਰੀ ਮਹੰਤ ਸ਼੍ਰੀ 1008 ਸਾਡੇ ਮਹਾਰਾਜ ਗੋਬਿੰਦ ਜੀ ਮਹਾਰਾਜ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਰਾਮਲੀਲਾ ਜੀ ਦਾ ਆਯੋਜਨ ਫਿਰ ਕੀਤਾ ਜਾ ਰਿਹਾ, ਜਿਵੇਂ ਕਿ ਹਰ ਸਾਲ ਹੁੰਦਾ। ਅੱਜ ਝੰਡੇ ਦੀ ਰਸਮ ਜਿਹੜੀ ਹੈ, ਬੜੀ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਅਸੀਂ ਦੁਸਹਿਰਾ ਗਰਾਊਂਡ ਕਮੇਟੀ ਦੇ ਨਾਲ ਨਕੋਦਰ ਦੇ ਵਿੱਚ ਅੱਜ ਹਨੂੰਮਾਨ ਜੀ ਦਾ ਝੰਡਾ ਫਹਿਰਾਇਆ ਗਿਆ ਔਰ ਉਹਨਾਂ ਦੀ ਝੰਡੇ ਦੇ ਅੰਦਰ ਹੀ ਇੱਕ ਸ਼ਕਤੀ ਹੈ ਜਿਹੜੀ, ਜਿਵੇਂ ਕਿ ਮਹਾਰਾਜ ਜੀ ਨੇ ਪਹਿਲਾਂ ਹੀ ਦੱਸਿਆ ਕਿ ਜਿਹੜੀ ਨੈਗੇਟਿਵ ਊਰਜਾ ਨੂੰ ਸਾਰੀ ਨੂੰ ਖਤਮ ਕਰ ਦਿੰਦੀ ਹੈ। ਇਹ ਤਾਂ ਸਾਡੇ ਨਕੋਦਰ ਤੇ ਬਹੁਤ ਮਿਹਰ ਹੈ ਪਹਿਲਾਂ ਤੋਂ ਹੀ ਕਿ ਹਨੂੰਮਾਨ ਜੀ ਮਹਾਰਾਜ ਜੀ ਦੀ, ਸ਼੍ਰੀ ਰਾਮ ਜੀ ਦੀ, ਲਕਸ਼ਮਣ ਜੀ ਦੀ, ਜਾਨਕੀ ਮਾਤਾ ਦੀ ਬਹੁਤ ਕਿਰਪਾ ਹੈ। ਸੋ ਅਸੀਂ ਸਾਰਿਆਂ ਨੂੰ, ਤੁਹਾਨੂੰ ਸਭ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਬੇਨਤੀ ਕਰਦੇ ਹਾਂ ਕਿ ਨਕੋਦਰ ਦੇ ਵਿੱਚ ਵਸਦੇ, ਭਾਰਤ ਦੇ ਵਿੱਚ ਵਸਦੇ ਔਰ ਭਾਰਤ ਤੋਂ ਬਾਹਰ ਵਸਦੇ ਸਾਡੇ ਸਾਰੇ ਭੈਣਾਂ ਭਰਾਵਾਂ ਪਰਿਵਾਰਾਂ ਨੂੰ ਕਿ ਇਸ ਰਾਮਲੀਲਾ ਆਯੋਜਨ ਦੇ ਵਿੱਚ ਆਪਣਾ ਯੋਗਦਾਨ ਦਿਓ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ, ਹਨੂਮਾਨ ਜੀ ਦਾ, ਮਾਤਾ ਜਾਨਕੀ ਜੀ ਦਾ ਕਿਰਪਾ ਪ੍ਰਸਾਦ ਲਓ, ਤਾਂ ਕਿ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਰਾਮਲੀਲਾ ਜੀ ਦਾ ਆਯੋਜਨ ਕਰਦੇ ਰਹੀਏ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ, ਹਨੂਮਾਨ ਜੀ ਦਾ ਆਸ਼ੀਰਵਾਦ ਲੈਂਦੇ ਰਹੀਏ। ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਸ਼੍ਰੀ ਰਾਮ, ਜੈ ਜੈ ਸੀਤਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਚਰਨਦਾਸ ਜੀ ਮਹਾਰਾਜ, ਮੋਨੀ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ, ਗੋਬਿੰਦ ਜੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ 215ਵੇਂ ਕਿਹੜੇ ਦੁਸ਼ਹਿਰੇ ਦਾ ਆਗਾਜ਼ ਅੱਜ ਹੋਇਆ। ਅੱਜ ਝੰਡੀ ਦੀ ਰਸਮ ਅਦਾ ਕੀਤੀ ਹੈ। ਅੱਜ ਬਹੁਤ ਵੱਡੀਆਂ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਝੰਡੀ ਦੀ ਰਸਮ ਕੀਤੀ ਗਈ ਹੈ। ਲਕਸ਼ਮਣ ਜੀ ਮਹਾਰਾਜ, ਰਾਮ ਜੀ ਬੈਠੇ ਨੇ, ਨੂਰ ਮਹਿਲ ਤੋਂ ਆਏ ਮਹਾਤਮਾ ਗਣ ਨੇ। ਸੋ ਇਦੂੰ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਕਿ ਬਹੁਤ ਵੱਡੀਆਂ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਅੱਜ ਝੰਡੇ ਦੀ ਆਗਾਜ਼ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਜੀ ਨੇ ਕੀਤੀ। ਉਹਨਾਂ ਦੇ ਨਾਲ ਸ਼ਹਿਰ ਦੀਆਂ ਬਹੁਤ ਹੀ ਖੂਬਸੂਰਤ ਹਸਤੀਆਂ ਜਿਹੜੀਆਂ ਹਾਜ਼ਰ ਹੋਈਆਂ। ਸੋ ਮੈਂ ਇੱਕ ਦੁਸ਼ਹਿਰਾ ਕਮੇਟੀ ਦਾ ਸੇਵਾਦਾਰ ਹੁੰਦੇ ਹੋਏ ਸਾਰੇ ਇਲਾਕੇ ਨੂੰ ਇਹ ਬੇਨਤੀ ਕਰਦਾ ਹਾਂ ਕਿ ਦੁਸ਼ਹਿਰੇ ਦੀ ਸ਼ੁਰੂਆਤ ਹੋ ਗਈ ਹੈ। ਆਓ ਰਲ ਮਿਲ ਕੇ ਕਿਹੜੀਆਂ ਤਿਆਰੀਆਂ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਕਰੀਏ ਔਰ ਜੋ ਪਰੰਪਰਾ ਹੈ ਸਾਡੇ ਸ਼ਹਿਰ ਦੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ। ਸੋ ਆਓ ਔਰ ਇਹਦੇ ਵਿੱਚ, ਦੁਸ਼ਹਿਰੇ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਈਏ ਔਰ ਆਪਣੀਆਂ ਜ਼ਿੰਮੇਵਾਰੀਆਂ ਜੋ ਮਹਾਤਮਾ ਗਣ ਨੇ ਆਪਣੀਆਂ ਲਗਾਈਆਂ, ਆਪਾਂ ਉਹਨਾਂ ਨੂੰ ਪੂਰੀ ਕਰੀਏ। ਬਹੁਤ ਬਹੁਤ ਇਲਾਕੇ ਨੂੰ ਵਧਾਈ।
ਝੰਡੇ ਦੀ ਰਸਮ ਅਦਾ ਹੋਈ ਆ ਦੁਸਹਿਰੇ ਦੇ ਸੰਬੰਧ ਵਿੱਚ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਜਿਹੜਾ ਹਨੂਮਤ ਧਵਜਾ, ਜਿਹਨੂੰ ਆਪਾਂ ਝੰਡੇ ਦੀ ਰਸਮ ਕਹਿੰਦੇ ਆ, ਉਹ ਅੱਜ ਅਦਾ ਕੀਤੀ ਗਈ ਆ। ਮਹੰਤ ਸ਼੍ਰੀ ਗੋਬਿੰਦ ਦਾਸ ਜੀ ਦੇ ਅਗਵਾਈ ਹੇਠ ਜਿਹੜੀ ਆ ਅੱਜ ਝੰਡੇ ਦੀ ਰਸਮ ਜਿਹੜੀ ਆ ਉਹ ਅਦਾ ਕੀਤੀ ਗਈ ਆ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹੀ ਆ ਕਿ ਹਰ ਸਾਲ ਜਦੋਂ ਝੰਡੇ ਦੀ ਰਸਮ ਹੋ ਜਾਂਦੀ ਆ ਤੇ ਇਹਦਾ ਮਤਲਬ ਇਹ ਹੁੰਦਾ ਹੈ ਕਿ ਦੁਸਹਿਰੇ ਦਾ ਆਗਾਜ਼ ਹੋ ਗਿਆ, ਕਿਉਂਕਿ ਦੁਸਹਿਰੇ ਦਾ ਜਿਹੜਾ ਆਗਾਜ਼ ਆ, ਇਸ ਝੰਡੇ ਦੀ ਰਸਮ ਤੋਂ ਬਾਅਦ ਦੁਸਹਿਰੇ ਦਾ ਆਗਾਜ਼ ਹੋ ਜਾਂਦਾ। ਸਾਰੇ ਸ਼ਹਿਰ ਵਾਸੀ ਔਰ ਹੋਰ ਸਾਰੀਆਂ ਸੰਸਥਾ ਜਿੰਨੀਆਂ ਵੀ ਮੰਦਰਾਂ ਦੇ ਨਾਲ ਜੁੜੀਆਂ ਆ, ਉਹ ਫਿਰ ਸਾਰੇ ਹੀ ਜਿਹੜੇ ਹੈ ਉਹ ਦੁਸਹਿਰੇ ਵੱਲ ਨੂੰ ਚੱਲ ਪੈਂਦੇ ਆ ਕਿ ਦੁਸਹਿਰਾ ਜਿਹੜਾ ਆਪਣੇ ਸ਼ਹਿਰ ਦਾ, ਕਿਉਂਕਿ ਬਹੁਤ ਵੱਡਾ ਔਰ ਬੜਾ ਪੁਰਾਣਾ ਦੁਸਹਿਰਾ ਜਿਹੜਾ ਆਪਣੇ ਸ਼ਹਿਰ ਦਾ ਮਨਾਇਆ ਜਾਂਦਾ ਹੈ। ਤਕਰੀਬਨ ਤਕਰੀਬਨ 215 ਸਾਲ ਹੋ ਗਏ ਮੇਰੇ ਹਿਸਾਬ ਨਾਲ ਵੀ ਜਿਹੜਾ ਦੁਸਹਿਰਾ ਆਪਣਾ ਇੱਥੇ ਮਨਾਇਆ ਜਾਂਦਾ। ਔਰ ਨਕੋਦਰ ਦਾ ਦੁਸਹਿਰਾ ਬਹੁਤ ਦੂਰ ਦੂਰ ਤੱਕ ਮਸ਼ਹੂਰ ਆ ਔਰ ਪਿੰਡਾਂ ਦੇ ਵਿੱਚੋਂ ਇੰਨੀ ਸੰਗਤ ਆਉਂਦੀ ਹੈ ਕਿ ਪੁੱਛੇ ਕੁਛ ਨਾ। ਤੇ ਇਸ ਕਰਕੇ ਅੱਜ ਦੀ ਇਸ ਸ਼ੁਭ ਦਿਨ ਦੀ ਮੈਂ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਹੀ ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਔਰ ਨਕੋਦਰ ਨਿਵਾਸੀਆਂ ਨੂੰ ਇਹ ਵੀ ਸੱਦਾ ਦਿੰਦਾ ਕਿ ਆਓ ਸਾਰੇ ਆਪਾਂ ਰਲ ਮਿਲ ਕੇ ਪਹਿਲਾਂ ਰਾਮ ਵਿਆਹ ਆਉਣਾ ਹੈ ਜੀ, ਰਾਮ ਵਿਆਹ ਦੇ ਵਿੱਚ ਆਪਾਂ ਸ਼ਾਮਲ ਹੋ ਕੇ ਉਸ ਦੀ ਸ਼ੋਭਾ ਵਧਾਈਏ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਦੁਸਹਿਰਾ ਜਦੋਂ ਆਊਗਾ, ਦੁਸਹਿਰੇ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਈਏ, ਸ਼ਾਮਲ ਹੋ ਕੇ ਆਪਾਂ ਦੁਸਹਿਰੇ ਦੀ ਜਿਹੜੀ ਹੈ ਸ਼ੋਭਾ ਵਧਾਈਏ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਨਿੱਘਾ ਸੱਦਾ ਪੱਤਰ ਹੈ ਜੀ।
ਸਰ, ਨਗਰ ਕੌਂਸਲ ਦੇ ਪ੍ਰਧਾਨ ਹੋ, ਸਫਾਈ ਨੂੰ ਲੈ ਕੇ, ਕਿਉਂਕਿ ਬਰਸਾਤਾਂ ਹੋਈਆਂ, ਸਫਾਈ ਨੂੰ ਲੈ ਕੇ ਕੀ ਇੰਤਜ਼ਾਮ ਕੀਤੇ ਜਾਣਗੇ?
ਮੈਂ ਕਿਹਾ ਜੀ ਬਿਲਕੁਲ, ਮਤਲਬ ਜਿੱਦਾਂ ਪਿਛਲੀ ਵਾਰੀ ਤੁਸੀਂ ਦੇਖਿਆ ਸੀ, ਗਰਾਊਂਡ ਐਨ ਬਿਲਕੁਲ ਟਿਪ ਟੌਪ ਜਿਹੜੀ ਹੈਗੀ ਉਹ ਕਰਕੇ ਦਾਂਗੇ।
ਔਰ ਇੱਕ ਇਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਅਸੀਂ ਇਸ ਵਾਰੀ ਦੁਸਹਿਰੇ ਦਾ ਜਿਹੜਾ ਹੈਗਾ ਆ, ਖਾਸ ਕਰ ਆਪਣੀ ਦੁਸਹਿਰਾ ਗਰਾਊਂਡ ਜਿਹੜੀ ਹੈਗੀ ਆ, ਇਹਨੂੰ ਪੱਕਾ ਕਰਨ ਲਈ ਵੀ ਨਾ ਇੱਕ ਐਸਟੀਮੇਟ ਪਾਇਆ ਸੀਗਾ ਔਰ ਉਹਨੂੰ ਹਾਊਸ ਨੇ ਜਿਹੜੀ ਹੈ ਪ੍ਰਵਾਨਗੀ ਦੇ ਦਿੱਤੀ ਆ। ਪਲੱਸ ਉਹਦਾ ਜਿਹੜਾ ਹੈਗਾ ਆ ਉਹ ਕੰਮ ਵੀ ਜਿਹੜਾ ਐਲੋਕੇਟ ਹੋ ਗਿਆ ਠੇਕੇਦਾਰ ਨੂੰ, ਟੈਂਡਰ ਵੀ ਲੱਗ ਗਏ, ਸਭ ਕੁਝ ਹੋ ਗਿਆ। ਹੁਣ ਠੇਕੇਦਾਰ ਨੇ ਕੰਮ ਹੀ ਕਰਨਾ ਆ। ਤੇ ਅਸੀਂ ਐਤਕੀਂ ਪੁੱਛਾਂਗੇ ਠੇਕੇਦਾਰ ਨੂੰ ਵੀ ਜੇ ਤਾਂ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਉਹ ਕੰਮ ਕਰ ਸਕਦਾ ਹੋਇਆ, ਨਿਬੇੜ ਸਕਦਾ ਹੋਇਆ, ਤਾਂ ਫਿਰ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਇੱਥੇ ਜਿਹੜੀ ਹੈਗੀ ਆ ਪੱਕੀ ਜਿਹੜੀ ਹੈਗੀ ਆ ਗਰਾਊਂਡ ਬਣਾਤੀ ਜਾਊਗੀ। ਅਦਰਵਾਈਜ਼ ਦੁਸਹਿਰੇ ਤੋਂ ਬਾਅਦ ਸ਼ੁਰੂ ਕਰਕੇ ਅਗਲਾ ਦੁਸਹਿਰਾ ਜਿਹੜਾ ਆਪਣਾ ਹੈਗਾ ਆ ਉਹ ਆਪਾਂ ਪੱਕੀ ਗਰਾਊਂਡ ਤੇ ਦੇਖਾਂਗੇ। ਆਪਾਂ ਨੂੰ ਬਾਰ-ਬਾਰ ਕੱਚੀ ਸੜਕ ਦੀ ਸਫਾਈ ਕਰਨ ਦੀ ਲੋੜ ਨਹੀਂ ਪੈਣੀ।
ਰਸਮ ਅਦਾ ਹੋਈ ਆ, ਉਸ ਤੋਂ ਬਾਅਦ ਰਾਮਲੀਲਾ ਸ਼ੁਰੂ ਹੋ ਜਾਵੇਗੀ, ਕੀ ਇਹਦੇ ਵਿੱਚ ਕਹਣਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਗੋਬਿੰਦ ਮਹਾਰਾਜ ਜੀ ਦੀ ਅਧਿਅਕਸ਼ਤਾ ਵਿੱਚ ਜੋ ਅੱਜ ਝੰਡੇ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਆ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਜਗਨਨਾਥ ਮੰਦਿਰ ਤੋਂ ਲੈ ਕੇ ਦੁਸਹਿਰਾ ਗਰਾਊਂਡ ਤੱਕ ਸਾਡੇ ਨਾਲ ਚੱਲੇ ਆ। ਇਸੇ ਤਰ੍ਹਾਂ ਹੀ ਅਸੀਂ ਲੋਕਾਂ ਤੋਂ ਇਹੀ ਸਹਿਯੋਗ ਦੀ ਅਪੀਲ ਕਰਦੇ ਹਾਂ ਵੀ ਜਿਹੜੀ ਦੁਸਹਿਰੇ ਦੀ ਆਪਾਂ ਅੱਗੋਂ ਤੋਂ ਉਗਰਾਹੀ ਸ਼ੁਰੂ ਕਰਨੀ ਜਾਂ ਕੋਈ ਤਿਆਰੀ ਸ਼ੁਰੂ ਕਰਨੀ ਆ ਜਾਂ ਬੇੜਾ ਤਾਰਨਾ, ਰਾਮ ਬਰਾਤ ਆ, ਦੁਸਹਿਰਾ ਆ, ਉਹ 'ਚ ਆਪਾਂ ਜਿਹੜਾ ਸਾਰਾ ਸਹਿਯੋਗ ਰਲ ਮਿਲ ਕੇ ਕਰੀਏ ਤਾਂ ਕਿ ਆਪਾਂ ਜੇ ਦੁਸਹਿਰੇ ਦੇ ਤਿਉਹਾਰ ਨੂੰ ਬਹੁਤ ਅੱਛੇ ਵਧੀਆ ਤਰੀਕੇ ਨਾਲ ਮਨਾ ਸਕੀਏ। ਜੈ ਸ਼੍ਰੀ ਰਾਮ।
ਬਹੁਤ ਬਹੁਤ ਸ਼ੁਕਰੀਆ ਜੀ। ਕੁਝ ਚਿਹਰੇ ਨੇ ਨਾਲ ਜਿਹੜੇ ਕਿ ਬਹੁਤ ਮਿਹਨਤ ਕਰਦੇ ਨੇ, ਜਿਹੜੇ ਨਾਲ ਨਾਲ ਹੁੰਦੇ ਨੇ। ਕੁਝ ਪਹਿਲੇ ਨਾਮ ਦੱਸੋ ਜੀ ਆਪਣਾ।
ਨਿਤਿਨ ਜਗਪਾਲ ਜੀ।
ਜਗਪਾਲ ਜੀ, ਇੱਕ ਬਹੁਤ ਮਿਹਨਤ ਕਰਦੇ ਹੋ ਤੁਸੀਂ, ਕੀ ਕੀ ਤਿਆਰੀਆਂ ਕੀਤੀਆਂ ਇਸ ਵਾਰ ਦੁਸਹਿਰੇ ਤੇ?
ਤਿਆਰੀਆਂ ਜੀ, ਤਿਆਰੀਆਂ ਤਾਂ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ ਸਾਡੀਆਂ।
ਜੀ।
ਬਸ ਜੀ ਇਹ ਇਸ ਵਾਰ ਜਿਹੜਾ ਦੁਸਹਿਰਾ ਆ, 215ਵੀਂ ਰਾਮਲੀਲਾ ਤੇ ਦੁਸਹਿਰਾ ਬੜੇ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਆਪਣੇ ਵੱਲੋਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸ਼ਹਿਰ ਨੂੰ ਕੁਛ ਨਵਾਂ ਦਿਖਾਈਏ।
ਜੀ।
ਹਾਂਜੀ।
ਕੀ ਨਵਾਂ ਦਿਖਾ ਰਹੇ ਕੁਛ ਇਹਦੇ ਬਾਰੇ?
ਨਵਾਂ ਕੁਝ ਜਿੱਦਾਂ ਰਾਵਣ ਦੇ ਬੁੱਤ ਇਸ ਵਾਰ ਬਹੁਤ ਜ਼ਿਆਦਾ ਵਧੀਆ ਬਣ ਰਹੇ ਆ, ਜਿਹਦੇ ਵਿੱਚ ਚੱਕਰੀਆਂ ਨਾਲ ਰਾਵਣ ਦੇ ਬੁੱਤਾਂ ਦੇ ਵਿੱਚ ਚੱਲਣਗੀਆਂ, ਬਾਕੀ ਪਟਾਕਾਬਾਜੀ ਹੋਊਗੀ।
ਜੀ। ਜੀ।
ਹਾਂਜੀ।
ਇਸ ਤੋਂ ਇਲਾਵਾ ਜਿਹੜੇ ਹੋਰ ਬਾਕੀ ਦੇ ਪ੍ਰੋਗਰਾਮ ਜਿੱਦਾਂ ਰਾਮ ਵਿਆਹ ਹੋਇਆ ਜਾਂ
ਹਾਂਜੀ, ਰਾਮ ਬਰਾਤ ਬੜੀ ਧੂਮਧਾਮ ਨਾਲ ਬੜੀ ਸ਼ਰਧਾ ਨਾਲ ਮਨਾਈ ਜਾਊਗੀ। ਹਲੇ ਉਹ ਡੇਟ ਫਾਈਨਲ ਕਰਨੀ ਆ ਰਾਮ ਬਰਾਤ ਦੀ, ਜਿਸ ਦਿਨ ਫਾਈਨਲ ਹੋਊਗੀ ਉਹ ਵੀ ਸਾਰਿਆਂ ਨੂੰ ਦੱਸਾਂਗੇ।
ਜੀ, ਜਿਹੜੀ ਤੁਹਾਡੇ ਵੱਲੋਂ ਤਿਆਰੀਆਂ ਪੂਰੀਆਂ?
ਹਾਂਜੀ, ਫੁੱਲ ਤਿਆਰੀਆਂ ਜੀ, ਸਾਰਾ ਸਾਲ ਤਿਆਰੀਆਂ ਚੱਲਦੀਆਂ ਰਹਿੰਦੀਆਂ ਸਾਡੀਆਂ।
ਬਹੁਤ ਬਹੁਤ।
ਹਾਂ।